ਸਾਰੀ ਦੁਨੀਆ ਨਵਾਂ ਸਾਲ ਮਨਾਉਂਦੀ ਪਈਏ ਕੋਈ ਨਵਾਂ ਸਾਲ ਨਹੀਂ ਹੈ حضرت ঈਸਾ ਦਾ ਜਨਮ ਦਿਨ ਉਹਦੇ ਜਨਮ ਨਾਲ ਸੰਬੰਧ ਨਵਾਂ ਸਾਲ ਨਵੇਂ ਦਿਨ ਤੋਂ ਆਰੰਭ ਹੁੰਦਾ ਹੈ ਨਾ ਤੋਂ ਫਿਰ ਨਵਾਂ ਸਾਲ ਉਸ ਨੂੰ ਸਮਝੋ ਜਿਸ ਦਿਨ ਦਿਨ ਬਣਿਆ ਸੀ ਜਿਸ ਦਿਨ ਦਿਨ ਬਣਿਆ ਸੀ ਜੇ ਦਿਨ ਦਿਨ ਸ਼ੁਰੂ ਹੋਇਆ ਸੀ ਤੇਦਾ ਮਤਲਬ ਹੈ ایسا بھی ماحول سی کہ دن نہیں سی ہاں دن نہیں سی، سی، سما نہیں وقت نہیں سی، تو پھر کی دوندی دوند سی، اربد نربد دند دھر نہ گگنا حکم اپارا نہ دن رین چند نہ سورج سننے سن رائن نہ دن سی نہ رات سی ਉਹ ਜਿਸ ਵਕਤ ਹੁਣ ਵਕਤ ਮੈਨੂੰ ਮਜਬੂਰੀ ਚ ਕਹਿਣਾ ਪੈ ਰਿਹਾ ਵਕਤ ਨਹੀਂ ਸੀ ਵਕਤ ਤੇ ਸ਼ੁਰੂ ਹੁੰਦਾ ਦਿਨ ਨਾਲ ਵਕਤ ਤੇ ਸ਼ੁਰੂ ਹੁੰਦਾ ਰਾਤ ਨਾਲ ਤੇ ਜਦ ਦਿਨ ਨਹੀਂ ਹੈ ਤਾਂ ਰਾਤ ਨਹੀਂ ਹੈ ਤਾਂ ਵਕਤ ਕਿੱਥੇ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਬਣੇ ਨਵਾਂ ਸਾਲ ਉਤੋਂ ਸ਼ੁਰੂ ਹੋਵੇ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਸਵਾਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਖੇਤ ਤੋਂ ਬਾਹਰ ਨਾ ਜੋਗੀ ਜਾਣੇ ਰੂਤ ਮਾਣ ਨਾ ਕੋਈ ਜਾ ਕਰ ਤਸਰ ਟੇਕੋ ਸਹਜੇ ਆਪੇ ਜਾਣੇ ਸੋਈ ਤੋ ਫਿਰ ਨਵਾਂ ਸਾਲ ਮਨਾਣਾ ਗੁਸਤਾਪੇ ਮਾ ਕਹਿੰਨ ਜਗਤ ਕੀ ਬੇੜਾ ਚ ਕੁਛ ਵੀ ਕੁਛ ਵੀ ਅਰ ਹਜ਼ਰਤ ঈਸਾ ਦਾ ਜਨਮ ਦਿਨ ਇਹ ਕਿ 31 ਦਸੰਬਰ ਨੂੰ ਕਿਦਰੇ ਹੋਏ ਸੰ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੋਈ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੇ ਤੇ ਹਜ਼ਰਤ ঈਸਾ ਦਾ ਜਨਮ ਦੇ ਨਵਾਂ ਨਵਾਂ ਸਾਲ ਥੋੜੀ ਹੋਇਆ ਇੱਕ ਚੇਤ ਇੱਕ ਚੇਤ ਨੂੰ ਰਾਜੇ ਬਿਕਰਵਾ ਜੇਤ ਦਾ ਜਨਮ ਹੋਇਆ ਦਿਕਮੇ ਸੰਮਤ ਇਹ ਜੀ ਦਿਕਮੇ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਦਿਕਮਾ ਜੀ ਦਾ ਜਨਮ ਹੋਇਆ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦਾ ਤੁਸੀਂ ਕਿਸੇ ਰਵ ਦੇਸ਼ ਦੇ ਨਹੀਂ ਦੇਖੋ ਭਾਈ ਤੇਈ ਦੇਸ਼ ਨੇ ਇਸਲਾਮੇ ਇੱਕ ਦੇਸ਼ ਵੀ ਨਹੀਂ ਬਣਾਉਂਦਾ ਹਿਜਰੀ ਸੰਮਤ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ ਅਵਕਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕਾਮ ਦੀ ਘਟਨਾ ਨਵਾਂ ਸਾਲ ਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪਾਉਲ ਕਲਪਨਾ ਮੈਂ ਤੇ ਦਿੱਲੀ ਦੇ ਵਿੱਚ ਬਹੁਤ ਵੱਡੇ ਇਕੱਠ ਦੇ ਚੱਕ ਕੇ ਆਇਆ ਤੇ ਨਾਨੇ ਕਿਸ਼ਾਈ ਇੱਕ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੇ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਕੋਲ ਹੈ ਮੁਕਤਸਰੇ ਤੇ ਮੇ ਵਿਚਕਾਰ ਜੋ ਹੈ ਗੱਲ ਆ ਗਈ ਥੇ ਤਵਾਰ ਨਾ ਜੋਗੀ ਜਾਣੇ ਰੁਤ ਮਾਨਾ ਕੋਈ ਜਾ ਕਰਤਾ ਸ੍ਰੀ ਟੇਕੋ ਸਾਦੇ ਆਪੇ ਜਾਣੇ ਸੋਈ ਹਜ਼ਰਤ ਈਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਛ ਮਨੋ ਚਿੰਤਕ ਤੇ ਮਨ ਦੇ ਨੇ ਬਾਹਰ ਦੇ ਰੂਪ ਰੇਖਾ ਦੇ ਚ ਭਾਵੇਂ ਕੋਈ ਹਿੰਦੂ ਦਿਖਾਈ ਦਿੰਦਾ ਜੈਨੀ ਦਿਖਾਈ ਦਿੰਦਾ ਬੋਧੀ ਦਿਖਾਈ ਦਿੰਦਾ ਛੇਕ ਦਿਖਾਈ ਦੇਂਦਾ ਹੈ ਬਹੁਤ ਆਪ ਦੇ ਸਭ ਕ੍ਰਿਸਚਨ ਨੇ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ ਬਲਕੋ ਇਹ ਜਲਾਓ ਇਹ ਸਭ ਈਸਾਈ ਰਸਮਾਂ ਨੇ ਭਾਸ਼ਾ ਪਹਿਰਾਵਾ ਤਮ ਤਮੀਜ਼ ਹੋ ਤਮਦਨ ਕਰਦੇ ਸਵਦੇਤੇ ਸਾਇਦ ਸਾਈ ਹੋਈਏ ਸਭ ਤੇ ਚਾਹੀਏ ਵੇਦਵਾ ਆਮ ਕੇ ਨਿਕੀ ਹੋਇਆ ਜੈਨੀ ਹੈ ਬੋਧੀ ਹੈ ਹਿੰਦੂ ਹੈ ਮੁਸਲਮਨ ਹੈ ਸਿੱਖ ਹੈ ਸਭ ਤੇ ਈਸਾਈ ਅੱਛਾ ਹੈ